ਸ੍ਰੀ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਨੂੰ ਬਾਣੀ ਨਾਲ ਨਿਹਾਲ ਕਰ ਰਹੇ ਸਨ ਤੇ ਭਾਈ ਮੰਝ ਸਾਹਿਬ ਵੀ ਸੰਗਤਾਂ ਦੇ ਵਿੱਚ ਆਏ। ਉਹਨਾਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ, ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜੋ। ਤੇ ਗੁਰੂ ਸਾਹਿਬ ਨੇ ਕਿਹਾ ਕਿ ਸਿੱਖਾ, ਜੇ ਤੂੰ ਗੁਰੂ ਘਰ ਨਾਲ ਜੁੜਦਾ ਹੈ ਤੇ ਮੜ੍ਹੀਆਂ ਮਸਾਣਾਂ ਨੂੰ ਮੰਨਣਾ ਛੱਡ ਦੇ। ਤੇ ਭਾਈ ਮੰਝ ਸਾਹਿਬ ਨੇ ਬੇਨਤੀ ਕੀਤੀ ਕਿ ਅੱਜ ਤੋਂ ਬਾਅਦ ਮੈਂ ਮੜ੍ਹੀਆਂ ਮਸਾਣਾਂ ਨੂੰ ਛੱਡ ਦਿਆਂਗਾ। ਤੇ ਗੁਰੂ ਸਾਹਿਬ ਨਾਲ ਬਚਨ ਕਰਕੇ ਭਾਈ ਸਾਹਿਬ ਆਪਣੇ ਪਿੰਡ ਚਲੇ ਗਏ, ਜਾ ਕੇ ਮੜ੍ਹੀਆਂ ਮਸਾਣਾਂ ਢਾਹ ਤੀਆਂ ਤੇ ਗੁਰੂ ਘਰ ਨਾਲ ਜੁੜ ਗਏ। ਬੜੇ ਕਠਿਨ ਰਸਤਿਆਂ ਚੋਂ ਲੰਘਣਾ ਪਿਆ, ਬਹੁਤ ਤਕਲੀਫਾਂ ਆਈਆਂ। ਇੱਕ ਦਿਨ ਗੁਰੂ ਸਾਹਿਬ ਨੇ ਸਿੰਘ ਭੇਜਿਆ, ਜਿਸ ਨੂੰ ਚਿੱਠੀ ਦੇ ਕੇ ਤੇ ਭਾਈ ਮੰਝ ਸਾਹਿਬ ਨੂੰ ਬੁਲਾਇਆ। ਜਦੋਂ ਭਾਈ ਮੰਝ ਸਾਹਿਬ ਆਏ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਰੱਸਾ ਦਿੱਤਾ ਤੇ ਕਿਹਾ, ਲੰਗਰ ਵਾਸਤੇ ਤੁਸੀਂ ਬਾਲਣ ਲੈ ਕੇ ਆਇਆ ਕਰੋ। ਤੇ ਉਸ ਦਿਨ ਤੋਂ ਹੀ ਭਾਈ ਮੰਝ ਸਾਹਿਬ ਜੀ ਲੰਗਰ ਦੀ ਸੇਵਾ 'ਚ ਜੁੜ ਗਏ। ਰੋਜ਼ ਭਾਵੇਂ ਮੀਂਹ ਜਾਵੇ, ਭਾਵੇਂ ਹਨੇਰੀ ਜਾਵੇ, ਭਾਈ ਮੰਝ ਸਾਹਿਬ ਲੰਗਰ ਲਈ ਬਾਲਣ ਲੈ ਕੇ ਆਇਆ ਕਰਦੇ ਸਨ। ਇੱਕ ਦਿਨ ਬੜਾ ਝੱਖੜ, ਬੜੀ ਹਨੇਰੀ ਵਗ ਰਹੀ ਸੀ ਤੇ ਭਾਈ ਮੰਝ ਸਾਹਿਬ ਲੈ ਕੇ ਆ ਰਹੇ ਸਨ ਜੰਗਲ ਚੋਂ ਬਾਲਣ ਤੇ ਖੂਹ 'ਚ ਡਿੱਗ ਪਏ ਤੇ ਉਹਨਾਂ ਨੇ ਬਾਲਣ ਭਿੱਜਣ ਨਹੀਂ ਦਿੱਤਾ। ਆਪ ਪਾਣੀ 'ਚ ਖੜੇ ਰਹੇ ਸੰਗਤ ਜੀ, ਬਾਲਣ ਚੱਕ ਕੇ ਰੱਖਿਆ। ਤੇ ਉਧਰੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸੰਗਤਾਂ 'ਚ ਬੈਠੇ ਸਨ ਤੇ ਉਹਨਾਂ ਨੇ ਕਿਹਾ, ਚਲੋ ਸਿੰਘੋ, ਆਪਣਾ ਸਿੱਖ ਤਕਲੀਫ 'ਚ ਆ। ਤੇ ਗੁਰੂ ਅਰਜਨ ਦੇਵ ਜੀ ਆਪ ਆਏ ਤੇ ਖੂਹ 'ਚੋਂ ਆਣ ਕੇ ਭਾਈ ਮੰਝ ਸਾਹਿਬ ਨੂੰ ਕੱਢਿਆ ਤੇ ਗਲ ਦੇ ਨਾਲ ਲਾਇਆ ਤੇ ਬਚਨ ਕੀਤੇ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ।